ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਮੂੰਗੀ ਦੀ ਦਾਲ ਦੀਆਂ pinniyan ਬਣਾ ਕੇ ਜਿਹੜੀਆਂ ਤਿਆਰ ਕਰਾਂਗੇ। ਇਹ pinniyan ਜਿਹੜੀਆਂ ਆਪਣੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀਆਂ ਨੇ, ਕਿਉਂਕਿ ਮੂੰਗੀ ਦੀ ਦਾਲ ਆ ਜਿਹੜੀ ਸਾਰੀਆਂ ਦਾਲਾਂ ਤੋਂ ਵਧੀਆ ਮੰਨੀ ਗਈ ਹੈ ਤੇ ਪ੍ਰੋਟੀਨ ਦੀ ਇਹਦੇ 'ਚ ਭਰਪੂਰ ਮਾਤਰਾ ਜਿਹੜੀ ਹੁੰਦੀ ਹੈ ਤੇ ਫਾਈਬਰ ਵੀ ਕਾਫੀ ਮਾਤਰਾ ਦੇ ਵਿੱਚ ਇਹਦੇ ਵਿੱਚ ਪਾਇਆ ਜਾਂਦਾ ਆ ਤੇ ਆਪਣੀ ਇਮਿਊਨਿਟੀ ਸਿਸਟਮ ਨੂੰ ਵੀ ਇਹ ਜਿਹੜਾ ਆ ਮਜ਼ਬੂਤ ਬਣਾਉਂਦੀ ਆ। ਤੇ ਇਹਦੀ ਆਪਾਂ ਦਾਲ ਤਾਂ ਬਣਾ ਕੇ ਖਾਂਦੇ ਹੀ ਆ, ਪਰ ਅੱਜ ਆਪਾਂ ਤੁਹਾਨੂੰ ਇਹਦੀ ਜਿਹੜੀ ਵਧੀਆ ਨਵੀਂ ਰੈਸਪੀ ਦੱਸਾਂਗੇ। ਜਿਹੜੀ ਮੂੰਗੀ ਦੀ ਦਾਲ ਆ, ਇਹ ਤੋਂ pinniyan ਬਣਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਬਣਦੀਆਂ ਨੇ। ਤੇ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ, ਕਿਉਂਕਿ ਜਿਵੇਂ ਜਿੱਦਾਂ ਹੁਣ ਬੱਚੇ ਆ ਦਾਲ ਨਹੀਂ ਪਸੰਦ ਕਰਦੇ, ਤਾਂ ਆਪਾਂ ਉਹਨਾਂ ਨੂੰ ਇਹ pinniyan ਬਣਾ ਕੇ ਦੇ ਸਕਦੇ ਹਾਂ ਤੇ ਉਹਨਾਂ ਨਾਲ ਜਿਹੜਾ ਇਮਿਊਨਿਟੀ ਸਿਸਟਮ ਆ ਮਜ਼ਬੂਤ ਹੋਊਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲੇ। ਜੇ ਫੇਸਬੁੱਕ ਤੋਂ ਦੇਖ ਰਹੇ ਹੋ ਤਾਂ ਪੇਜ ਨੂੰ ਮੇਰੇ ਪੇਜ ਨੂੰ ਫੋਲੋ ਕਰ ਲਿਓ। ਇਹਦੇ ਲਈ ਆਪਾਂ ਇਹ ਜਿਹੜੀ ਆ ਇੱਕ ਕੌਲੀ ਆ ਜਿਹੜੀ ਮੂੰਗੀ, ਹਰੀ ਮੂੰਗੀ ਦੀ ਦਾਲ ਆ ਜਿਹੜੀ ਆਪਾਂ ਲਈ ਆ, ਧੋ ਕੇ ਚੰਗੀ ਤਰ੍ਹਾਂ ਇਹਨੂੰ ਸੁਕਾ ਲਿਆ ਆ। ਬਿਲਕੁਲ ਇਹਦੇ ਤੇ ਪਾਣੀ ਨਹੀਂ ਰਹਿਣਾ ਚਾਹੀਦਾ। ਜੇਕਰ ਇਹਦੇ ਤੇ ਪਾਣੀ ਰਹਿ ਗਿਆ ਤਾਂ ਫਿਰ ਆਪਣੀ ਜਿਹੜੀਆਂ pinniyan ਵਾ ਵਧੀਆ ਨਹੀਂ ਬਣਨੀਆਂ। ਇਸ ਕਰਕੇ ਇਹਨੂੰ ਬਿਲਕੁਲ ਆਪਾਂ ਚੰਗੀ ਤਰ੍ਹਾਂ ਸੁਕਾ ਲੈਣਾ ਆ ਤੇ ਸੁਕਾਉਣ ਤੋਂ ਬਾਅਦ ਇਹਨੂੰ ਆਪਾਂ ਕੜਾਹੀ ਦੇ ਵਿੱਚ ਜਿਹੜਾ ਭੁੰਨਣਾ ਆ। ਤੇ ਇਹ ਇਹ ਜਦੋਂ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਦਾ ਜਿਹੜਾ ਆਪਾਂ ਪਾਊਡਰ ਬਣਾ ਲਾਂਗੇ, ਮਤਲਬ ਆਟਾ ਬਣਾਵਾਂਗੇ ਮਿਕਸੀ ਦੇ ਵਿੱਚ ਪੀਸ ਕੇ, ਤੇ ਫਿਰ ਇਹਦੀਆਂ ਜਿਹੜੀਆਂ pinniyan ਬਣਾਵਾਂਗੇ। ਕਿੱਦਾਂ ਕਿੱਦਾਂ ਬਣਾਉਣੀਆਂ ਤੁਸੀਂ ਬਸ ਪੂਰੀ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਸਾਰੀ ਸਮਝ ਆ ਜੂਗੀ ਵੀ ਕਿਸ ਤਰ੍ਹਾਂ ਇਹ ਬਣਾਉਣੀਆਂ ਨੇ। ਤੇ ਆਪਾਂ ਇੱਕ ਕੌਲੀ ਇਹ ਜਿਹੜੀ ਹੈਗੀ ਆ ਮੂੰਗੀ ਦੀ ਦਾਲ ਆ ਜਿਹੜੀ ਆਪਾਂ ਲਈ ਆ, ਤੇ ਆਪਾਂ ਪੌਣੀ ਕੌਲੀ ਆ ਜਿਹੜੀ ਗੁੜ ਦੀ ਲਈ ਆ। ਇਹਦੀ ਜਗ੍ਹਾ ਤੁਸੀਂ ਸ਼ੱਕਰ ਵੀ ਲੈ ਸਕਦੇ ਹੋ, ਪਰ ਆਪਾਂ ਹੈਲਦੀ ਬਣਾਉਣਾ ਆ, ਇਸ ਕਰਕੇ ਆਪਾਂ ਇਹਦੇ ਖੰਡ ਵੀ ਲੈ ਸਕਦੇ ਹੋ, ਆਪਾਂ ਹੈਲਦੀ ਬਣਾਉਣਾ ਹੈ, ਇਸ ਕਰਕੇ ਆਪਾਂ ਗੁੜ ਲਿਆ ਆ। ਗੁੜ ਆ ਜਿਹੜਾ ਆਪ ਤੁਸੀਂ ਆਪਦੇ ਮਤਲਬ ਟੇਸਟ ਅਨੁਸਾਰ ਮਿੱਠਾ ਜਿਹੜਾ ਵੱਧ ਘੱਟ ਕਰ ਸਕਦੇ ਹੋ, ਪਰ ਆਪਾਂ ਇੱਕ ਕੌਲੀ ਦੇ ਵਿੱਚ ਜਿਹੜੀ ਆ ਪੌਣੀ ਕੌਲੀ ਆਪਾਂ ਮੂੰਗੀ ਦੀ ਦਾਲ ਦੀ ਆਪਾਂ ਪਾਵਾਂਗੇ। ਇਹ ਆਪਾਂ ਲਈ ਹੈਗੀ ਘਿਓ, ਘਿਓ ਲਿਆ ਆ ਇੱਕ ਕੜਛੀ ਆਪਾਂ ਦੇਸੀ ਘਿਓ ਦੀ ਜਿਹੜੀ ਆ ਲਈ ਆ। ਤੇ ਇਹ ਆਪਾਂ ਪੰਦਰਾਂ ਕੁ ਬਦਾਮ ਲਏ ਆ, ਇਹ ਬਰੀਕ ਕੱਟ ਲਏ ਨੇ, ਤੁਸੀਂ ਬਰੀਕ ਕੱਟ ਲਿਓ, ਕੁੱਟ ਲਿਓ, ਜਿਵੇਂ ਮਰਜ਼ੀ ਕਰ ਲਿਓ। ਤੇ ਇਹ ਆਪਾਂ ਕੁਛ ਦਾਖਾਂ ਲਈਆਂ ਨੇ। ਤੇ ਹੁਣ ਆਪਾਂ ਦਾਲ ਨੂੰ ਆ ਜਿਹੜਾ ਭੁੰਨ ਲੈਣਾ ਆ। ਫਰਾਈ ਪੈਨ ਆਪਾਂ ਗੈਸ ਤੇ ਰੱਖਣਾ ਆ ਤੇ ਸੁੱਕੀ ਦਾਲ ਆਪਾਂ ਪਾ ਕੇ ਤੇ ਭੁੰਨ ਲੈਣੀ ਆ। ਤੇ ਇਹ ਇਹਦੀ ਭੁੱਜੀ ਦੀ ਨਿਸ਼ਾਨੀ ਇਹ ਹੋਊਗੀ ਕਿ ਇੱਕ ਤਾਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ ਤੇ ਇੱਕ ਇਹਦੀ ਸਮੈਲ ਆ ਜਿਹੜੀ ਬਹੁਤ ਵਧੀਆ ਖੁਸ਼ਬੂ ਜਿਹੜੀ ਆਉਣੀ ਸ਼ੁਰੂ ਹੋ ਜਾਊਗੀ। ਇਹਦੇ ਨਾਲ ਜਿਹੜੀ ਨਮੀ ਖਤਮ ਹੋ ਜਾਊਗੀ। ਜੇਕਰ ਆਪਣੀ ਦਾਲ 'ਤੇ ਥੋੜ੍ਹਾ ਬਹੁਤਾ ਪਾਣੀ ਵੀ ਰਹਿ ਵੀ ਗਿਆ ਤਾਂ ਉਹ ਵੀ ਜਿਹੜਾ ਇਹਦੇ ਨਾਲ ਸੁੱਕ ਜਾਊਗਾ। ਦੇਖੋ ਇਹਦਾ ਕਲਰ ਆ ਜਿਹੜਾ ਚੇਂਜ ਹੋ ਗਿਆ ਆ ਤੇ ਬਹੁਤ ਵਧੀਆ ਇਹਦੇ 'ਚ ਸਮੈਲ ਆ ਜਿਹੜੀ ਆਉਣੀ ਸਟਾਰਟ ਹੋ ਜਾਂਦੀ ਆ ਜਦੋਂ ਇਹ ਦਾਲ ਆਪਣੀ ਭੁੱਜ ਜਾਂਦੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ ਤੇ ਥੋੜ੍ਹੀ ਜਿਹੀ ਦਾਲ ਨੂੰ ਕਰ ਲਾਂਗੇ ਠੰਡੀ। ਤੇ ਉਸ ਤੋਂ ਬਾਅਦ ਦਾਲ ਆਪਾਂ ਜਿਹੜੀ ਹੈਗੀ ਆ ਮਿਕਸੀ ਦੇ ਜੱਗ ਵਿੱਚ ਪਾ ਕੇ ਤੇ ਇਹਨੂੰ ਪੀਸ ਲੈਣਾ ਆ।
ਮਿਕਸੀ ਦੇ ਜੱਗ 'ਚ ਆਪਾਂ ਪਾ ਲਈਏ, ਢੱਕਣ ਕਰ ਲਿਆ ਬੰਦ ਤੇ ਇਹਨੂੰ ਦੋ ਤੋਂ ਤਿੰਨ ਗੇੜੇ ਆਪਾਂ ਦਬਾ ਲੈਣੇ। ਇਹਦਾ ਆਟਾ ਜਿਹੜਾ ਬਣਾ ਕੇ ਆਪਾਂ ਤਿਆਰ ਕਰਨਾ ਆ, ਆਟਾ ਬਣਾਉਣਾ ਆ ਦਾਲ ਦਾ। ਤੇ ਢੱਕਣ ਖੋਲ੍ਹਣ ਤੋਂ ਦੋ ਕੁ ਮਿੰਟ, ਮਤਲਬ ਮੈਕਸੀ ਬੰਦ ਕਰਨ ਤੋਂ ਦੋ ਕੁ ਮਿੰਟ ਬਾਅਦ ਤੁਸੀਂ ਢੱਕਣ ਖੋਲ੍ਹ ਕੇ ਜਿਹੜਾ ਦੇਖਣਾ ਆ, ਤੇ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਚੈੱਕ ਕਰਨਾ ਹੈ, ਇਹ ਆਟਾ ਜਿਹੜਾ ਦਰਦਰਾ ਨਹੀਂ ਹੋਣਾ ਚਾਹੀਦਾ, ਮਤਲਬ ਬਰੀਕ ਪੇਸਟ ਜਿਹਾ ਬਣਨਾ ਚਾਹੀਦਾ ਆ। ਤੇ ਆਟਾ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਆ ਤੇ ਆਪਾਂ ਜਿਹੜੀ ਬਾਕੀ ਬਚੀ ਮੂੰਗੀ ਉਹਦਾ ਵੀ ਆਟਾ ਬਣਾ ਕੇ ਤਿਆਰ ਕਰ ਲੈਣਾ ਆ। ਲਓ ਜੀ, ਆਪਾਂ ਮੂੰਗੀ ਦੀ ਦਾਲ ਜਿਹੜੀ ਪੀਸ ਲਈ ਹੈ, ਇਹਦਾ ਆਟਾ ਜਿਹੜਾ ਬਣ ਗਿਆ ਆ। ਤੇ ਹੁਣ ਆਪਾਂ ਪੈਨ ਦੇ ਵਿੱਚ ਜਿਹੜਾ ਦੇਸੀ ਘਿਓ ਦੀ ਕੜਛੀ ਲਈ ਆ, ਆਪਾਂ ਉਹ ਪਾ ਲੈਣੀ ਆ। ਘਿਓ ਤੁਸੀਂ ਆਪਦੀ ਲੋੜ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਇਹ ਜਿਹੜੀ ਜਿਹੜਾ ਆਟਾ ਪੀਹ ਕੇ ਰੱਖਿਆ ਆ, ਮੂੰਗੀ ਦੀ ਦਾਲ ਆਪਾਂ ਪੀਸੀ ਆ, ਇਹਨੂੰ ਆਪਾਂ ਭੁੰਨ ਲੈਣਾ ਆ। ਘਿਓ ਤੁਸੀਂ ਆਪਦੀ ਲੋੜ ਅਨੁਸਾਰ ਜਿਹੜਾ ਵੱਧ ਘੱਟ ਕਰ ਲਿਓ ਤੇ ਆਪਾਂ ਘੱਟ ਘਿਓ ਵਿੱਚ ਬਣਾਉਂਦੇ ਆ ਇਹਨੂੰ, ਕਿਉਂਕਿ ਆਪਾਂ ਹੈਲਦੀ ਬਣਾਉਣਾ ਵਾ। ਆਟਾ ਜਿਹੜਾ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਆ। ਪਹਿਲਾਂ ਆਪਾਂ ਦਾਲ ਭੁੰਨੀ ਆ, ਹੁਣ ਦੁਬਾਰਾ ਤੋਂ ਆਪਾਂ ਘਿਓ ਦੇ ਵਿੱਚ ਆਟਾ ਜਿਹੜਾ ਭੁੰਨ ਲੈਣਾ ਆ। ਤੇ ਇਹ ਥੋੜ੍ਹਾ ਜਿਹਾ ਘਿਓ ਜਦੋਂ ਛੱਡਣਾ ਸ਼ੁਰੂ ਕਰ ਦੂਗਾ, ਦੇਖੋ ਇਸ ਤਰ੍ਹਾਂ, ਤੇ ਆਪਣਾ ਆਟਾ ਜਿਹੜਾ ਆ ਭੁੱਜ ਜਾਣਾ ਆ ਤੇ ਸਮੈਲ ਵੀ ਇਹਦੀ ਹੋਰ ਵੀ ਜ਼ਿਆਦਾ ਵਧੀਆ ਖੁਸ਼ਬੂ ਆ ਜਿਹੜੀ ਇਹਦੀ ਆਉਣੀ ਸ਼ੁਰੂ ਹੋ ਜੂਗੀ। ਇਹਨੂੰ ਭੁੰਨਣ ਦੇ ਲਈ ਤਿੰਨ ਤੋਂ ਚਾਰ ਮਿੰਟ ਦਾ ਸਮਾਂ ਜਿਹੜਾ ਲੱਗਦਾ ਆ। ਤੇ ਗੈਸ ਆਪਾਂ ਕਰਤਾ ਬੰਦ। ਤੇ ਹੁਣ ਬਦਾਮ ਆ ਜਿਹੜੇ ਆਪਾਂ, ਕੜਾਹੀ ਗਰਮ ਆ, ਬਦਾਮ ਤੇ ਦਾਖਾਂ ਆਪਾਂ ਪਾਤੀਆਂ, ਕੜਾਹੀ ਗਰਮ ਆ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਇਹ ਭੁੱਜ ਜਾਣੇ ਆ ਜਦੋਂ ਆਪਾਂ ਕੜਾਹੀ ਗਰਮ ਦੇ ਵਿੱਚ ਪਾਤੇ। ਤੇ panjiri ਆਟਾ ਵੀ ਜਿਹੜਾ ਆਪਣਾ ਚੰਗੀ ਤਰ੍ਹਾਂ ਗਰਮ ਹੋਇਆ ਹੋਇਆ ਆ ਤੇ ਬਦਾਮਾਂ ਨੂੰ ਆਪਣਾ ਇਸੇ ਤਰ੍ਹਾਂ ਹੀ ਸੇਕ ਆ ਜਿਹੜਾ ਲੱਗ ਜਾਣਾ ਆ। ਤੇ ਜੇ ਤੁਸੀਂ ਭੁੰਨ ਕੇ ਪਾਉਣੇ ਆ, ਫਿਰ ਤੁਸੀਂ ਪਹਿਲਾਂ ਇੱਕ ਸੁੱਕੇ ਰੋਸਟ ਕਰ ਲਿਓ ਬਦਾਮ ਤੇ ਭੁੱਜ ਜਾਣਗੇ। ਤੇ ਹੁਣ ਆਪਾਂ ਗੁੜ ਦੀ ਜਿਹੜੀ ਚਾਹਣੀ ਬਣਾਉਣੀ ਆ, ਆਪਾਂ ਗੁੜ ਦੀ ਆਪਾਂ ਜਿਹੜੀ ਪੌਣੀ ਕੌਲੀ ਲਈ ਆ ਉਹ ਆਪਾਂ ਪਾ ਲਈ ਇਹਦੇ ਵਿੱਚ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਦੋ ਚਮਚ ਪਾਣੀ, ਕਿਉਂਕਿ ਆਪਾਂ ਜ਼ਿਆਦਾ ਨਹੀਂ ਆਪਾਂ ਪਤਲੀ ਕਰਨੀ ਚਾਹਣੀ, ਬਸ ਦੋ ਚਮਚ ਆਪਾਂ ਪਾਣੀ ਦੇ ਪਾ ਲਏ ਆ। ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮੈਲਟ ਕਰ ਲੈਣਾ ਆ। ਇਹਦੀ ਚਾਹਣੀ ਜਿਹੜੀ ਪਰਫੈਕਟ ਬਣਨ ਦਾ ਇਹੀ ਹੋਊਗਾ ਵੀ ਜਿਹੜੀ ਝੱਗ ਜਿਹੀ ਆਊਗੀ ਚਾਹਣੀ ਦੇ ਉੱਪਰ, ਪਹਿਲਾਂ ਹੁਣ ਝੱਗ ਜਿਹੀ ਆਊਗੀ ਹਲਕੀ ਹਲਕੀ, ਜਦੋਂ ਝੱਗ ਆ ਕੇ ਤੇ ਖਤਮ ਹੋ ਗਈ ਦੁਬਾਰਾ ਤੋਂ ਤੇ ਆਪਣੀ ਚਾਹਣੀ ਜਿਹੜੀ ਪਰਫੈਕਟ ਬਣ ਜੂਗੀ। ਇਹ ਦੇਖੋ ਹੁਣ ਝੱਗ ਜਿਹੀ ਆ ਗਈ ਹੈ ਨਾ, ਤੇ ਝੱਗ ਜਦੋਂ ਖਤਮ ਹੋ ਗਈ ਤੇ ਆਪਣੀ ਚਾਹਣੀ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਇਹਨੂੰ ਬਸ ਹਿਲਾਉਂਦੇ ਹੋਏ ਆਪਾਂ ਇਹਨੂੰ ਜਿਹੜਾ ਚਾਹਣੀ ਨੂੰ ਬਣਾਉਣਾ ਆ, ਨਹੀਂ ਤਾਂ ਫਿਰ ਇਹ ਚਾਹਣੀ ਜਿਹੜੀ ਥੱਲੇ ਲੱਗ ਜੂ। ਤੇ ਹੁਣ ਗੈਸ ਕਰ ਦਾਂਗੇ ਜੀ ਆਪਾਂ ਬੰਦ। ਤੇ ਇਹ ਚਾਹਣੀ ਆ ਜਿਹੜੀ ਆਪਾਂ ਬਣਾਈ ਆ ਗੁੜ ਦੀ, ਇਹਨੂੰ ਆਪਾਂ ਜਿਹੜਾ ਆ ਦਾਲ ਦੇ ਵਿੱਚ ਪਾ ਦੇਣਾ, ਦਾਲ ਦਾ ਜਿਹੜਾ ਆਪਾਂ ਆਟਾ ਬਣਾ ਕੇ ਭੁੰਨਿਆ ਆ ਉਹਦੇ ਵਿੱਚ ਆਪਾਂ ਪਾ ਦੇਣਾ ਤੇ ਮਿਕਸ ਕਰਦੇ ਜਾਵਾਂਗੇ ਨਾਲ ਦੀ ਨਾਲ। ਤੇ ਇਹਨੂੰ ਆਪਾਂ ਹੱਥ ਨਾਲ ਮਿਕਸ ਕਰਨਾ ਆ, ਚਮਚ ਨਾਲ ਇਹ ਨਹੀਂ ਹੋਇਆ, ਪਹਿਲਾਂ ਆਪਾਂ ਚਮਚ ਨਾਲ ਕਰਿਆ ਸੀ ਪਰ ਨਹੀਂ ਹੋਇਆ, ਹੁਣ ਇਹਨੂੰ ਆਪਾਂ ਹੱਥ ਨਾਲ ਹੀ ਕਰ ਲਾਂਗੇ ਚੰਗੀ ਤਰ੍ਹਾਂ। ਚਾਹਣੀ ਆ ਜਿਹੜੀ ਆਪਾਂ ਗਰਮ ਗਰਮ ਹੀ ਵਿੱਚ ਪਾ ਦੇਣੀ ਆ, ਨਹੀਂ ਤਾਂ ਫਿਰ ਇਹ ਜੰਮ ਜੂਗਾ ਗੁੜ ਆ ਜਿਹੜਾ। ਤੇ ਹੁਣ ਇਹਨੂੰ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਮੈਸ਼ ਮਲ ਲਾਂਗੇ ਤਾਂ ਕਿ ਇਹ ਜਿਹੜੀ ਚਾਹਣੀ ਹੈ ਚੰਗੀ ਤਰ੍ਹਾਂ ਆਪਣੀ ਵਿੱਚ ਰਲ ਜਾਵੇ ਤੇ ਆਪਾਂ ਨੂੰ pinniyan ਬਣਾਉਣ ਦੇ ਵਿੱਚ ਜਿਹੜੀ ਆਸਾਨੀ ਹੋ ਜਾਵੇ। ਤੇ ਲਓ ਜੀ, ਇਹ ਆਪਾਂ ਜਿਹੜਾ pinniyan ਇਹਦੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ, ਇਸ ਤਰ੍ਹਾਂ ਵੱਟ ਲੈਣੀਆਂ ਵਾ ਚੰਗੀ ਤਰ੍ਹਾਂ। ਤੇ ਬਹੁਤ ਮਤਲਬ ਆਸਾਨੀ ਨਾਲ ਬਣ ਜਾਂਦੀਆਂ ਤੇ ਅੰਦਰੋਂ ਬਹੁਤ ਨਰਮ ਹੁੰਦੀਆਂ ਨੇ, ਜ਼ਿਆਦਾ ਸਖਤ ਇਹ pinniyan ਨਹੀਂ ਹੁੰਦੀਆਂ, ਪੋਲੀਆਂ ਹੀ ਹੁੰਦੀਆਂ ਨੇ, ਸੌਫਟ ਬਣ ਕੇ ਤਿਆਰ ਹੋਣਗੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ pinniyan ਨੇ ਵੱਟ ਕੇ ਤਿਆਰ ਕਰ ਲਾਂਗੇ। ਤੁਸੀਂ ਖੰਡ ਪਾਉਣੀ ਚਾਹੋਗੇ ਇਹਦੇ ਵਿੱਚ ਤਾਂ ਖੰਡ ਵੀ ਤੁਸੀਂ ਇਹਦੇ 'ਚ ਪਾ ਸਕਦੇ ਹੋ, ਪਰ ਆਪਾਂ ਗੁੜ 'ਚ ਬਣਾਈਆਂ ਨੇ। ਲਓ ਜੀ, pinniyan ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ ਤੇ ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ। ਜੇਕਰ ਮੇਰੀ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।